ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ, ਕਿਉਂਕਿ ਤੁਹਾਨੂੰ ਪਤਾ ਮੈਂ ਤਾਂ ਯੋਗਾ ਕਰਦੀ ਹਾਂ, ਐਕਸਰਸਾਈਜ਼ ਕਰਦੀ ਹਾਂ ਤੇ ਹੋਪਫੁਲੀ ਹੁਣ ਤੁਸੀਂ ਵੀ ਸ਼ੁਰੂ ਕਰਤਾ ਤੇ ਪਹਿਲਾਂ ਵੀ ਕਰ ਰਹੀਆਂ ਸੀ ਭੈਣਾਂ ਤੇ ਬਹੁਤ ਸਾਰੇ ਮੈਸੇਜ ਆਏ ਕਿ ਅਸੀਂ ਪਹਿਲਾਂ ਵੀ ਕਰਦੇ ਸੀ ਪਰ ਇੰਪਰੂਵਮੈਂਟਸ ਹੋ ਗਈਆਂ। ਚਲੋ ਜੀ, ਆਪਣੀ ਵੀਡੀਓ ਦਾ ਮਕਸਦ ਸਿਰਫ ਇੰਨਾ ਕੁ ਹੁੰਦਾ ਹੈ ਕਿ ਜਿਨ੍ਹਾਂ ਨੂੰ ਇੰਪਰੂਵਮੈਂਟ ਦੀ ਲੋੜ ਹੈ ਉਹਨਾਂ ਦੀ ਇੰਪਰੂਵਮੈਂਟ ਹੋ ਜਾਵੇ ਤੇ ਜਿਨ੍ਹਾਂ ਨੇ ਸ਼ੁਰੂ ਨਹੀਂ ਕੀਤਾ, ਕੰਡੀਸ਼ਨਸ ਨਹੀਂ ਪੂਰੀਆਂ ਹੋ ਰਹੀਆਂ ਜਾਂ ਚੰਗੀ ਤਰ੍ਹਾਂ ਸਮਝ ਨਹੀਂ ਆਉਂਦੀ ਜਦੋਂ ਵੀਡੀਓ ਦੇਖਦੇ ਆ, ਤਾਂ ਉਹਨਾਂ ਨੂੰ ਵੀ ਫਾਇਦਾ ਹੋ ਜਾਏ। ਠੀਕ ਹੈ ਜੀ। ਸੋ ਬਹੁਤ ਸਾਰਾ ਧੰਨਵਾਦ, ਬਹੁਤ ਸਾਰਾ ਪਿਆਰ ਦਿੱਤਾ ਤੁਸੀਂ ਵੀਡੀਓਜ਼ ਨੂੰ, ਬਹੁਤ ਪਸੰਦ ਕੀਤਾ ਤੇ ਹੋਪਫੁਲੀ ਤੁਸੀਂ ਸਾਰੇ ਕੰਟੀਨਿਊ ਕਰੋਗੇ, ਕਰਦੇ ਰਹੋ, ਕਿਉਂਕਿ ਸਰਦੀਆਂ 'ਚ ਆਪਾਂ ਸਾਗ ਵੀ ਖਾਣਾ ਘਿਓ ਪਾ ਕੇ ਤੇ ਪਿੰਨੀਆਂ ਪੁੰਨੀਆਂ ਵੀ ਬਣਾਵਾਂਗੇ, ਇਸ ਕਰਕੇ ਫਿਰ ਤਾਂ ਹੋਰ ਵੀ ਜ਼ਿਆਦਾ ਜ਼ਰੂਰੀ ਹੈ ਕਿ ਇਹਨੂੰ ਆਪਾਂ ਕੰਟੀਨਿਊ ਰੱਖਣਾ ਹੈ। ਠੀਕ ਹੈ ਜੀ। ਤੇ ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਸਾਨੂੰ ਨਾ ਕਈ ਵਾਰੀ ਨੋਟਿਸ 'ਚ ਵੀ ਨਹੀਂ ਹੁੰਦੀਆਂ, ਉਹ ਵਾਲੀਆਂ ਪ੍ਰੋਬਲਮਸ ਸਾਨੂੰ ਬਾਅਦ 'ਚ ਪਤਾ ਲੱਗਦਾ ਕਿ ਅੱਛਾ, ਯੋਗਾ ਕਰਨ ਤੋਂ ਬਾਅਦ ਮੇਰਾ ਆਹ ਠੀਕ ਹੋ ਗਿਆ, ਪਹਿਲਾਂ ਮੇਰਾ ਆਹ ਹੁੰਦਾ ਸੀ। ਚਲੋ ਐਨੀ how, ਤੇ ਅੱਜ ਮੈਂ ਤੁਹਾਡੇ ਲਈ ਬਹੁਤ ਖੁਸ਼ਖਬਰੀ ਵਾਲੀ ਵੀਡੀਓ ਲੈ ਕੇ ਆਈ ਹਾਂ, ਬਹੁਤ ਵਧੀਆ ਵੀਡੀਓ ਲੈ ਕੇ ਆਈ ਹਾਂ। ਤੁਹਾਨੂੰ ਯਾਦ ਹੋਣਾ 6 ਦਿਨ ਪਹਿਲਾਂ ਇਹਦੇ ਤੇ ਸ਼ੋਅ ਹੋ ਰਿਹਾ, ਮਤਲਬ ਮੈਂ ਹੁਣ ਜਦੋਂ ਦੇਖਿਆ ਜਾ ਕੇ, 6 ਦਿਨ ਪਹਿਲਾਂ ਇੱਕ ਵੀਡੀਓ ਦਿੱਤੀ ਸੀ ਮੈਂ ਤੁਹਾਨੂੰ, ਜੋ ਤੁਹਾਡੇ ਕੋਲੇ 6 ਸ਼ੋਅ ਕਰਦਾ ਕਿ 7, 6 ਦਿਨ ਫਟਕੜੀ ਦੀ ਯੂਜ਼ ਕੀਤੀ ਸੀ ਆਪਾਂ ਉਹਦੇ ਵਿੱਚ, ਹਨਾ, ਆਪਣੀ ਫੇਸ ਦੇ ਉੱਤੇ। ਤੇ ਉਦੋਂ ਮੈਂ ਤੁਹਾਨੂੰ ਨਾਲ ਹੀ ਐਂ ਕਿਹਾ ਸੀਗਾ ਕਿ ਇੱਕ ਹੋਰ ਰਿਸਰਚ ਕਰ ਰਹੀ ਹਾਂ ਮੈਂ ਇਹਦੇ ਤੇ, ਤੇ ਜਦੋਂ ਉਹਦਾ ਰਿਜ਼ਲਟ ਆ ਗਿਆ ਤਾਂ ਫਿਰ ਬਹੁਤ ਸਾਰੀਆਂ ਪ੍ਰੋਬਲਮ ਸੋਲਵ ਹੋ ਜਾਣੀ, ਬਹੁਤ ਭੈਣਾਂ ਦੀ ਪ੍ਰੋਬਲਮ ਸੋਲਵ ਹੋ ਜੂਗੀ ਤੇ ਮੇਰੀ ਵੀ ਹੋਈ ਹੈ ਤੇ ਉਹ ਤੁਹਾਡੇ ਨਾਲ ਮੈਂ ਅੱਜ ਸ਼ੇਅਰ ਕਰਦੀ ਹਾਂ। ਉਹਦਾ ਰਿਜ਼ਲਟ ਆ ਗਿਆ ਜੀ। ਠੀਕ ਹੈ। ਕੱਲ੍ਹ ਉਸ ਭੈਣ ਦਾ ਫੋਨ ਆਇਆ, ਜਿਸ ਦਿਨ ਮੈਂ ਤੁਹਾਨੂੰ ਉਹ ਫਟਕੜੀ ਵਾਲੀ ਵੀਡੀਓ ਬਣਾਈ ਤੇ ਉਸੇ ਦਿਨ ਹੀ ਦੇਤੀ ਸੀ ਤੁਹਾਨੂੰ, 6 ਦਿਨ ਪਹਿਲਾਂ ਮਤਲਬ। ਤੇ ਉਸ ਤੋਂ ਇੱਕ ਦਿਨ ਪਹਿਲਾਂ ਮੈਂ ਉਹਨਾਂ ਨੂੰ ਫੋਨ ਕਰਕੇ ਭੈਣ ਨੂੰ ਕਿਹਾ ਸੀ, ਇੱਕ ਦੋ ਦਿਨ ਪਹਿਲਾਂ, ਮਤਲਬ ਲਾ ਲਓ ਕਿ 8 ਕੁ ਦਿਨ ਹੋ ਗਏ ਹੋਣੇ, ਵੀ ਤੂੰ ਇਹਨੂੰ ਜਿਵੇਂ ਮੈਂ ਦੱਸ ਰਹੀ ਹਾਂ ਉਵੇਂ ਫਟਕੜੀ ਨੂੰ ਯੂਜ਼ ਕਰ ਤੇ ਫਿਰ ਆਪਾਂ ਇਹਦਾ ਰਿਜ਼ਲਟ ਦੇਖਦੇ ਹਾਂ। ਕਿਉਂਕਿ ਉਹ ਭੈਣ ਦੇ ਨਾ, ਐਕਚੁਅਲੀ ਉਹ ਮੇਰੀ ਭੈਣ ਹੀ ਕਹਿ ਦਿੰਦੀ ਹਾਂ ਮੈਂ, ਮੇਰੀ ਰਿਲੇਟਿਵ ਹੈ ਕੁੜੀ ਉਹ, ਮੇਰੀ ਭਾਬੀ ਦੀ ਭੈਣ ਹੈ, ਠੀਕ ਹੈ। ਤੇ ਉਹਦੇ facial hair ਦੀ ਬਹੁਤ ਪ੍ਰੋਬਲਮ ਸੀ। ਉਹ ਕਹਿੰਦੀ ਸੀ ਵੀ ਮੇਰੇ ਤਾਂ ਮੋਟੇ ਤੇ ਵੱਡੇ ਹੇਅਰ ਆ ਗਏ ਤੇ ਜਦੋਂ ਮੈਂ ਕਿਤੇ ਜਾਣਾ ਹੁੰਦਾ ਤਾਂ ਮੈਂ ਮਤਲਬ ਮੈਨੂੰ ਤਾਂ ਐਂ ਹੁੰਦਾ ਵੀ ਮੈਂ ਤਾਂ ਅੰਦਰ ਹੀ ਵੜ ਜਾਂ, ਮੈਂ ਤਾਂ ਕਿਸੇ ਨੂੰ ਮਿਲਾਂ ਨਾ। ਕਹਿੰਦੀ ਮੇਰੇ ਹੁਣ ਇੱਥੇ ਵੀ ਆਉਣੇ ਸ਼ੁਰੂ ਹੋ ਗਏ ਸੀ, ਅੱਖਾਂ ਦੇ ਥੱਲੇ ਵੀ ਮੋਟੇ ਮੋਟੇ ਵਾਲ। ਤਾਂ ਉਹਨੂੰ ਮੈਂ ਫਿਰ ਕਿਹਾ ਸੀਗਾ ਕਿ ਤੂੰ ਨਾ ਫਟਕੜੀ ਨੂੰ ਗਰਮ ਪਾਣੀ 'ਚ ਪਾ ਕੇ, ਜਦੋਂ ਗਰਮ ਹੋ ਜਾਵੇ ਥੋੜ੍ਹੀ ਜਿਹੀ, ਗਰਮ ਪਾਣੀ 'ਚ ਪਾ ਕੇ ਉਹ ਰਗੜਨੀ ਹੈ ਇੱਥੇ, ਉਹ ਡਾਇਰੈਕਟ ਟਿੱਕੀ, ਠੀਕ ਹੈ। ਇਹਦੇ ਵਿੱਚ ਤੁਸੀਂ ਟਿੱਕੀ ਵਾਲੀ ਹੀ ਫਟਕੜੀ ਲੈਣੀ ਹੈ, ਕਿਉਂਕਿ ਆਪਾਂ ਜਦੋਂ ਉਹਨੂੰ ਰਗੜਦੇ ਹਾਂ ਥੋੜ੍ਹਾ ਜਿਹਾ ਉਹਦਾ ਵੀ ਇਫੈਕਟ ਆਉਂਦਾ ਹੈ। ਤਾਂ ਪਾਣੀ 'ਚ ਪਾ ਕੇ ਆਪਾਂ ਫੰਬੇ ਨਾਲ ਲਾਉਣ ਦਾ ਸ਼ਾਇਦ ਓਨਾ ਇਫੈਕਟ ਨਾ ਆਵੇ। ਤਾਂ ਜਦੋਂ ਤੁਸੀਂ ਉਹਦਾ ਰਿਜ਼ਲਟ ਇਹ ਆ ਗਿਆ, ਉਹ ਫਿਰ ਡਿਟੇਲ 'ਚ ਦੱਸਦੀ ਹਾਂ ਕਿਵੇਂ ਲਾਉਣਾ, ਠੀਕ। ਉਹਦਾ ਰਿਜ਼ਲਟ ਆ ਗਿਆ। ਕੱਲ੍ਹ ਉਹ ਭੈਣ ਦਾ ਫੋਨ ਆਇਆ ਆਪੀ, ਕਹਿੰਦੀ ਵੀ ਮੈਂ ਤਾਂ ਬਸ ਗੰਗਾ ਹੀ ਨਹਾ ਲਈ, ਕਿ ਮੇਰੀ ਕਿਸੇ ਨੇ ਖੁਦ ਨੋਟਿਸ ਕਰਕੇ, ਮੇਰੀ ਗੁਆਂਢਣ ਨੇ ਜਿਹੜੀ ਮੇਰੇ ਨਾਲ ਰੋਜ਼ ਜਾਂਦੀ ਸੀ ਗੁਰਦੁਆਰੇ, ਉਹਨੇ ਮੈਨੂੰ ਕਿਹਾ ਵੀ ਤੂੰ ਹੁਣ ਵਾਲਾਂ ਦਾ ਟ੍ਰੀਟਮੈਂਟ ਕਿੱਥੋਂ ਲੈਂਦੀ ਹੈ? ਕਹਿੰਦੀ, ਮੈਂ ਕਿਹਾ ਜੀ ਕਿਤੋਂ ਨਹੀਂ ਲੈਂਦੀ, ਮੈਂ ਤਾਂ ਬਸ ਬਲੀਚ ਕਰ ਲਈ ਸੀ, ਉਹਦੇ ਕਰਕੇ ਸ਼ਾਇਦ ਤੁਹਾਨੂੰ ਦਿਖ ਨਹੀਂ ਰਹੇ। ਕਹਿੰਦੀ ਨਹੀਂ, ਬਲੀਚ ਵਾਲੇ ਤਾਂ ਦਿਖ ਰਹੇ ਆ ਮੈਨੂੰ, ਲਿਸ਼ਕ ਰਹੇ ਨੇ, ਤੇ ਪਰ ਤੇਰੇ ਵਾਲ ਘਟ ਗਏ ਕਾਫੀ। ਤਾਂ ਕਹਿੰਦੀ ਮੈਨੂੰ ਬੜੀ ਖੁਸ਼ੀ ਹੋਈ। ਫਿਰ ਮੈਂ ਆਪ ਵੀ ਕਹਿੰਦੀ, ਮੈਂ ਲੱਗ ਤਾਂ ਕਹਿੰਦੀ ਮੈਨੂੰ ਵੀ ਰਿਹਾ ਸੀ ਵੀ ਘਟ ਰਹੇ ਨੇ, ਪਰ ਮੈਨੂੰ ਐਂ ਸੀਗਾ ਵੀ ਜਦੋਂ ਉਹਨੇ ਕੀਤਾ ਨੋਟਿਸ ਤੇ ਫਿਰ ਮੈਨੂੰ ਬਹੁਤ ਜ਼ਿਆਦਾ ਚਾਅ ਚੜ੍ਹਿਆ ਵੀ ਆਹ ਤਾਂ ਬਹੁਤ ਵੱਡੀ ਪ੍ਰੋਬਲਮ ਸੋਲਵ ਹੋ ਗਈ ਮੇਰੀ। ਤੇ ਮੇਰੇ ਖੁਦ ਦੇ ਸੀਗੇ ਤੇ ਬਹੁਤ ਜ਼ਿਆਦਾ ਚੇਂਜ ਆਈ ਹੈ। ਦੋਨਾਂ ਦੇ ਲਾਉਣ 'ਚ ਫਰਕ ਰੱਖਿਆ ਸੀ ਮੈਂ, ਉਹਨੂੰ ਡਿਫਰੈਂਟ ਤਰੀਕੇ ਨਾਲ ਦੱਸਿਆ ਸੀ ਤੇ ਮੈਂ ਡਿਫਰੈਂਟ ਤਰੀਕੇ ਨਾਲ ਲਾਉਂਦੀ ਸੀ, ਤਾਂ ਮੈਂ ਦੋਨੋਂ ਤਰੀਕੇ ਤੁਹਾਨੂੰ ਦੱਸ ਦਿੰਦੀ ਹਾਂ, ਠੀਕ ਹੈ। ਮੇਰੀ ਖੁਦ ਦੀ ਵੱਡੀ ਪ੍ਰੋਬਲਮ ਸੀ ਇਹ। ਇੱਥੇ ਮੇਰੇ ਸਾਰੇ ਨਾ, ਮੇਰੇ ਵੀ ਆ ਗਏ ਸੀ, ਕਿਉਂਕਿ ਹਾਰਮੋਨਲ ਚੇਂਜਸ ਆਉਂਦੀਆਂ ਤੇ ਹਰ ਲੇਡੀ ਨੂੰ ਇਹ ਦਿੱਕਤ ਕਰਦੀ ਕਰਦੀ ਹੈ। ਕਈ ਬੱਚਿਆਂ ਦੇ ਵੀ ਹਾਰਮੋਨਲ ਇੰਬੈਲੈਂਸ ਹੋ ਜਾਂਦੀ ਹੈ ਜਦੋਂ, ਉਹਨਾਂ ਦੇ ਵੀ ਆ ਜਾਂਦੇ ਨੇ। ਇਸ ਕਰਕੇ facial hair ਦੀ ਤਾਂ ਬਹੁਤ ਵੱਡੀ ਦਿੱਕਤ ਸੀਗੀ ਤੇ ਹੁਣ ਆਪਾਂ ਇਹਦਾ ਹੱਲ ਲੱਭ ਲਿਆ। ਇਫੈਕਟਿਵ ਹੈ, ਨੋਟਿਸ ਹੋ ਜਾਂਦਾ 8-7 ਦਿਨਾਂ ਬਾਅਦ ਨੋਟਿਸ ਹੋਣ ਲੱਗ ਜਾਂਦਾ, ਤੁਹਾਨੂੰ ਖੁਦ ਨੂੰ ਵੀ ਪਤਾ ਲੱਗਣ ਲੱਗ ਜਾਂਦਾ। ਜਦੋਂ ਮੈਨੂੰ ਪਤਾ ਲੱਗਣ ਲੱਗ ਗਿਆ ਸੀ ਨਾ, ਉਦੋਂ ਬਾਅਦ ਹੀ ਮੈਂ ਉਹਨੂੰ ਫੋਨ ਕੀਤਾ। ਮੈਨੂੰ ਖੁਦ ਨੂੰ ਐਂ ਲੱਗਣ ਲੱਗ ਗਿਆ ਸੀ ਕਿ ਮੇਰੇ ਫੇਸ ਤੇ ਵਾਲ ਘਟਣੇ ਸ਼ੁਰੂ ਹੋ ਗਏ। ਫਿਰ ਮੈਨੂੰ ਉਹਨੇ ਪਹਿਲਾਂ ਇੱਕ ਦਿਨ ਫੋਨ, ਕੁਛ ਦਿਨ ਪਹਿਲਾਂ ਉਹਨੇ ਮੈਨੂੰ ਫੋਨ ਤੇ ਦੱਸਿਆ ਸੀ, ਦੀਦੀ ਮੇਰਾ ਕੋਈ ਹੱਲ ਕਰੋ ਨਾ। ਉਦੋਂ ਆਪਾਂ ਉਹ ਵੀਡੀਓ ਬਣਾਈ ਸੀਗੀ facial hair the, but ਉਹਦਾ 100% ਉਵੇਂ ਰਿਜ਼ਲਟ ਨਹੀਂ ਆਉਂਦਾ ਤੇ ਨਾ ਹੀ ਇੰਨੀ ਛੇਤੀ ਆਉਂਦਾ ਜਿਵੇਂ ਇਹਦਾ ਆਇਆ। ਤਾਂ ਮੇਰੇ ਧਿਆਨ 'ਚ ਸੀਗਾ ਵੀ ਉਹਦੇ ਇਹ ਪ੍ਰੋਬਲਮ ਹੈਗੀ ਹੈ। ਤਾਂ ਫਿਰ ਹੁਣ ਉਹਦਾ ਆ ਗਿਆ ਜੀ ਰਿਜ਼ਲਟ, ਮੇਰੇ ਤੇ ਵੀ ਆਇਆ। ਤੇ ਇੱਕ ਵੀਡੀਓ ਦੇ ਉੱਤੇ ਇੱਕ ਭੈਣ ਨੇ ਵੀ ਕਮੈਂਟ ਕੀਤਾ ਸੀ ਫਟਕੜੀ ਵਾਲੀ ਤੇ, ਉਹਨੂੰ ਵੀ ਮੈਂ ਲਿਖਿਆ ਸੀ ਕਿ ਤੁਸੀਂ ਮੇਰੀ Research ਕਰਨ 'ਚ ਮੇਰੀ ਹੈਲਪ ਕੀਤੀ ਹੈ ਕਿ ਮੈਂ ਜੇ ਲੰਬਾ ਟਾਈਮ ਵਰਤਦੇ ਰਹੋ ਤਾਂ facial hair ਵੀ ਖਤਮ ਹੋ ਜਾਂਦੀ ਹੈ, ਅਨਵਾਂਟਡ ਹੇਅਰ ਸਾਰੇ ਖਤਮ ਹੋ ਜਾਂਦੇ ਨੇ, ਠੀਕ ਹੈ। ਤੇ ਤੁਸੀਂ ਅੰਡਰ ਆਰਮਸ ਤੇ ਵੀ ਲਗਾਓ, ਉੱਥੇ ਵੀ ਤੁਹਾਨੂੰ ਉਹ ਪਰਪਸ ਤਾਂ ਆਪਣਾ ਹੁੰਦਾ ਹੈ ਕਿ ਜਿਵੇਂ ਸਮੈਲ ਨਾ ਆਵੇ, ਪਸੀਨਾ ਜਿਹਾ ਆ ਜਾਂਦਾ ਹੈ, ਹੋਰ ਹੈ ਨਾ, ਉਹ ਨਹੀਂ ਆਉਂਦਾ ਗਾ ਬਿਲਕੁਲ, ਤੁਸੀਂ ਸਾਰਾ ਦਿਨ ਫਰੈਸ਼ ਰਹਿੰਦੇ ਆ। ਤੇ ਨਾਲ ਜਦੋਂ ਤੁਸੀਂ ਹੇਅਰ ਰਿਮੂਵਿੰਗ ਹੋ ਜਾਂਦੀ ਹੈ, ਫਿਰ ਤਾਂ ਸੋਨੇ ਤੇ ਸੁਹਾਗਾ ਹੋ ਜਾਂਦਾ। ਤੇ ਲਓ ਜੀ, ਅੱਜ ਆਪਾਂ ਗੱਲ ਡਿਟੇਲ ਚ ਕਰਾਂਗੇ ਕਿ ਕਿਵੇਂ ਯੂਜ਼ ਕਰਨੀ ਹੈ, ਠੀਕ ਹੈ। ਇੱਕ ਤੁਹਾਡੀ ਫਟਕੜੀ ਜਿਹੜੀ ਫੇਸ ਤੇ ਯੂਜ਼ ਕਰਨ ਵਾਲੀ ਵੀਡੀਓ ਸੀਗੀ, ਉਹਦੇ ਤੁਹਾਡੇ ਬਹੁਤ ਸਾਰੇ ਕਮੈਂਟ ਆ ਰਹੇ ਆ ਮੈਨੂੰ ਕਿ ਉਹਦੇ ਕਿਵੇਂ, ਉਹਨੂੰ ਦੁਬਾਰਾ ਤੋਂ ਦੱਸ ਦਿਓ ਜੀ, ਹੈ ਨਾ। ਬਹੁਤ ਸਾਰੇ ਕਮੈਂਟ ਹੈ ਵੀ ਆਹ ਕਿਵੇਂ ਕਰਨਾ, ਉਹ ਕਿਵੇਂ ਕਰਨਾ। ਮੈਨੂੰ ਲੱਗਦਾ ਉਹਦੇ ਤੇ ਆਪਾਂ ਨੂੰ ਇੱਕ ਐਕਸਕਲੂਸਿਵ ਵੀਡੀਓ ਹੀ ਹੋਰ ਬਣਾਉਣੀ ਪਊਗੀ। ਤੇ ਲਓ ਅੱਜ ਆਪਾਂ ਪਹਿਲਾਂ ਇਹਦੀ ਗੱਲ ਕਰਦੇ ਹਾਂ ਕਿ ਉਹ ਟਿੱਕੀ ਵਾਲੀ ਜਿਹੜੀ ਫਟਕੜੀ ਸੀਗੀ, ਉਹ ਲੈ ਲੈਣੀ ਹੈ। ਜੇ ਤੁਹਾਡੇ facial hair ਦੀ ਜ਼ਿਆਦਾ ਪ੍ਰੋਬਲਮ ਹੈ ਤਾਂ ਤੁਸੀਂ ਉਹਨੂੰ ਗਰਮ ਪਾਣੀ 'ਚ ਰੱਖ ਦੇਣਾ ਹੈ ਥੋੜ੍ਹਾ ਜਿਹਾ। ਅੱਜ ਕੱਲ੍ਹ ਤਾਂ ਗਰਮ ਪਾਣੀ ਬਾਥਰੂਮ 'ਚ ਆਪਣੀ ਈਜ਼ੀ ਹੈ। ਤਾਂ ਉਹਨੂੰ ਗਰਮ ਪਾਣੀ ਵਾਲੀ ਫਟਕੜੀ ਨੂੰ ਤੁਸੀਂ ਡਾਇਰੈਕਟ ਘਸਾਉਣਾ ਹੈ, ਠੀਕ ਹੈ। ਜਿੱਥੇ ਤੁਹਾਡੇ ਵਾਲ ਹੈ, ਉੱਥੇ ਥੋੜ੍ਹਾ ਜਿਹਾ ਪੰਜ ਸੱਤ ਵਾਰੀ ਰਗੜਨਾ ਆਪਾਂ, ਠੀਕ ਹੈ। ਐ ਨਹੀਂ ਕਿ ਦੱਬ ਦੱਬ ਕੇ ਰਗੜਨਾ, ਮਤਲਬ ਜਿਵੇਂ ਆਪਾਂ ਸਾਬਣ ਲਾਉਂਦੇ ਨੇ, ਬਸ ਉਵੇਂ ਰਗੜਨਾ ਹੈ, ਠੀਕ ਹੈ, ਜਿੱਥੇ ਜਿੱਥੇ ਤੁਹਾਡੇ facial hair ਹੈ। ਤੇ ਬਾਕੀ ਫਿਰ ਉਹਨੂੰ ਤੁਸੀਂ ਨਾ ਜਿਵੇਂ ਆਪਾਂ ਬਰੱਸ਼ ਕਰਨ ਤੋਂ ਪਹਿਲਾਂ ਲਗਾ ਲਓ, ਤੇ ਫਿਰ ਤੁਸੀਂ ਬਰੱਸ਼ ਕਰ ਲਓ, ਉਦੋਂ ਤੱਕ ਉਹ ਮੇਰਾ ਖਿਆਲ ਹੈ ਵੀ ਸੁੱਕ ਜਾਣਗੇ, ਠੀਕ ਹੈ। ਥੋੜ੍ਹਾ ਜਿਹਾ ਅੱਜਕੱਲ੍ਹ ਸਰਦੀ ਹੈ ਤਾਂ ਸਲੋ ਸੁੱਕਦੇ ਆ, ਤਾਂ ਉਹਨੂੰ ਮਤਲਬ ਡਰਾਈ ਹੋਣ ਦੇਣਾ ਹੈ। ਮੈਂ ਤਾਂ ਸਵੇਰੇ ਤਾਂ ਤੁਹਾਨੂੰ ਦੱਸ ਦਿੰਦੀ ਹਾਂ ਕਿਉਂਕਿ ਸਵੇਰੇ ਸਾਡੇ ਲਈ ਈਜ਼ੀ ਹੁੰਦਾ ਸੀ, ਨਹਾਉਣਾ ਨੂਹਾਉਣਾ ਹੁੰਦਾ, ਬਾਥਰੂਮ 'ਚ ਇਹ ਚੀਜ਼ਾਂ ਕਰਨੀਆਂ ਸੌਖੀਆਂ ਹੁੰਦੀਆਂ, ਠੀਕ ਹੈ। ਸਪੈਸ਼ਲ ਤਰੱਦਦ ਕਰਨ ਦੇ ਵਿੱਚ ਕਈ ਵਾਰੀ ਰਹਿ ਹੀ ਜਾਂਦੀ ਹੈ ਚੀਜ਼, ਤਾਂ ਇਸ ਕਰਕੇ ਬਾਥਰੂਮ 'ਚ ਰੱਖ ਲਓ ਬਸ ਉਹਨੂੰ ਡੱਬੀ 'ਚ ਪਾ ਕੇ ਤੇ ਤੁਸੀਂ ਉਹ ਲਗਾਉਣਾ। ਪੰਜ ਚਾਰ ਵਾਰੀ ਇੱਧਰਲੀ ਸਾਈਡ ਲਗਾ ਲਿਆ, ਪੰਜ ਚਾਰ ਵਾਰੀ ਇੱਧਰਲੀ ਸਾਈਡ ਲਗਾ ਲਿਆ, ਤੇ ਜਿੱਥੇ ਜਿੱਥੇ ਵੀ ਤੁਹਾਡੇ facial hair ਹੈ, ਇੱਥੇ ਹੈ ਜਾਂ ਇੱਥੇ ਹੈ। ਉਸ ਤੋਂ ਬਾਅਦ ਉਹਨੂੰ ਡਰਾਈ ਹੋਣ ਦੇਣਾ ਹੈ। ਤੁਸੀਂ ਬਰੱਸ਼ ਬਰੁਸ਼ ਕਰੋ ਆਪਣਾ, ਤਿਆਰੀ ਕਰੋ ਨਹਾਉਣ ਦੀ, ਕੱਪੜੇ ਕੁਪੜੇ ਕੱਢੋ, ਉਦੋਂ ਤੱਕ ਉਹ ਡਰਾਈ ਹੋ ਜਾਊਗਾ। ਫਿਰ ਤੁਸੀਂ ਉਹਨੂੰ ਨਾਰਮਲ ਵਾਸ਼ ਕਰ ਲੈਣਾ, ਉਵੇਂ ਜਿਵੇਂ ਤੁਸੀਂ ਆਪਣਾ ਰੋਜ਼ ਵਾਸ਼ ਕਰਦੇ ਆ ਫੇਸ, ਫੇਸ ਵਾਸ਼ ਲਾਉਂਦੇ ਹੋ, ਸੋਪ ਲਾਉਂਦੇ ਹੋ, ਜੋ ਵੀ ਤੁਸੀਂ ਦਹੀਂ ਲਾਉਂਦੇ ਹੋ, ਜੋ ਵੀ ਤੁਸੀਂ ਯੂਜ਼ ਕਰਨਾ ਕਰ ਲਓ। ਉਸ ਤੋਂ ਬਾਅਦ ਤੁਸੀਂ ਨਹਾ ਲਏ, ਨਹਾ ਕੇ ਤੁਸੀਂ ਨਾਲ ਦੀ ਨਾਲ ਮੋਇਸਚਰਾਈਜ਼ਰ ਲਾ ਲੈਣੇ ਆ ਤੁਸੀਂ, ਠੀਕ ਹੈ। ਬੇਸਿਕਲੀ ਮੋਇਸਚਰਾਈਜ਼ਰ ਨਾਲ ਦੀ ਨਾਲ ਤਾਂ ਕਹਿ ਰਹੀ ਹਾਂ ਮੈਂ ਕਿਉਂਕਿ ਜਿਹੜਾ ਇਹ ਫਟਕੜੀ ਹੁੰਦੀ ਹੈ ਨਾ, ਇਹ ਡਰਾਈ ਕਰਦੀ ਹੈ ਫੇਸ ਨੂੰ, ਤੇ ਡਰਾਈਨੈਸ ਜ਼ਿਆਦਾ ਨਾ ਹੋ ਜਾਵੇ, ਇਸ ਕਰਕੇ ਨਾਲ ਦੀ ਨਾਲ ਹੀ ਆਪਾਂ ਇਹ ਕਰ ਲੈਣਾ। ਹੁਣ ਇਹਦੇ ਵਿੱਚ ਇਹ ਤਾਂ ਹੋ ਗਿਆ facial hair ਵਾਸਤੇ, ਹੈ ਨਾ। ਮੈਂ ਤੁਹਾਨੂੰ ਦੱਸਿਆ ਵੀ 8 ਦਿਨ ਪਹਿਲਾਂ ਵੀਡੀਓ ਪਾਈ ਸੀ ਮੈਂ, 6 ਦਿਨ ਸ਼ੋਅ ਕਰਦੀ ਹੈ, ਚਲੋ ਉਹਨੂੰ ਇੱਕ ਦੋ ਦਿਨ ਪਹਿਲਾਂ ਕਿਹਾ ਹੋਣਾ ਕੁੜੀ ਨੂੰ ਕਰਨ ਨੂੰ, ਮੈਂ ਇੱਕ ਦੋ ਦਿਨ ਉਹਨੂੰ ਫਟਕੜੀ ਅਰੇਂਜ ਕਰਨ ਨੂੰ ਵੀ ਲੱਗ ਗਈ, ਕਹਿੰਦੀ ਸੀ ਮੈਨੂੰ, ਮਤਲਬ ਹਫਤੇ 'ਚ ਨੋਟਿਸ ਹੋਣ ਲੱਗ ਗਿਆ ਕਿ ਵਾਲ ਘਟ ਰਹੇ ਨੇ। ਤੇ ਮੇਰੇ ਵੀ, ਮੈਨੂੰ ਹੋ ਗਏ ਹੋਣੇ ਆ 10-12 ਦਿਨ, ਮੈਂ ਉਹਦੇ ਤੋਂ ਪਹਿਲਾਂ ਸ਼ੁਰੂ ਕਰ ਲਿਆ ਸੀ, ਬਟ ਮੇਰਾ ਤਰੀਕਾ ਡਿਫਰੈਂਟ ਸੀਗਾ। ਰਿਜ਼ਲਟ ਦੋਨਾਂ 'ਚ ਆਇਆ, ਤੁਹਾਨੂੰ ਜਿਹੜਾ ਕੰਫਰਟੇਬਲ ਲੱਗੇ ਤੁਸੀਂ ਕਰ ਲੈਣਾ। ਮੈਂ ਠੰਡੇ ਪਾਣੀ ਵਾਲੀ ਕਰਦੀ ਸੀ ਕਿਉਂਕਿ ਮੈਂ basically fine lines and all that ਲਈ ਕਰ ਰਹੀ ਸੀਗੀ, ਤਾਂ ਉਹਦੇ ਵਾਸਤੇ ਤੁਸੀਂ ਠੰਡੇ ਪਾਣੀ 'ਚ ਕਰਨੇ, ਠੀਕ ਹੈ। ਠੰਡੇ ਪਾਣੀ ਜਦ ਨਾਰਮਲ ਟੂਟੀ ਦੇ ਉੱਤੇ, ਅੱਜ ਕੱਲ੍ਹ ਤਾਂ ਠੰਡਾ ਹੀ ਹੈ ਟੈਂਕੀ ਦਾ ਪਾਣੀ, ਤੇ ਤੁਸੀਂ ਉਹਦੇ ਵਿੱਚ ਭਿਉਂ ਲਓ ਉਸੇ ਨੂੰ ਹੀ। ਪਹਿਲਾਂ ਤੁਸੀਂ ਗਰਮ ਲਈ ਲਾ ਲਿਆ ਤੇ ਇੰਨੇ ਏਰੀਏ 'ਚ ਤੁਸੀਂ ਗਰਮ ਨਾਲ ਲਾ ਕੇ ਜਿੱਥੇ ਤੁਹਾਡੇ ਵਾਲ ਹੈ, ਤੇ ਉਸ ਤੋਂ ਬਾਅਦ ਤੁਸੀਂ ਉਹਨੂੰ, ਜੇ ਤੁਹਾਨੂੰ ਫਾਈਨ ਲਾਈਨਸ ਲਈ ਵੀ ਚਾਹੀਦੀ ਹੈ, ਫਿਰ ਤੁਸੀਂ ਉਹਨੂੰ ਠੰਡੇ ਵਿੱਚ, ਉਸੇ ਟਿੱਕੀ ਨੂੰ ਠੰਡੇ ਪਾਣੀ ਦੇ ਹੇਠ ਕਰ ਲਓ ਤੇ ਠੰਡੀ ਹੋ ਜੂਗੀ। ਫਿਰ ਤੁਸੀਂ ਆਪਣੇ ਇਸ ਏਰੀਏ 'ਚ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਕਿ ਮੈਨੂੰ ਫਾਈਨ ਲਾਈਨਸ ਦਾ ਇਸ਼ੂਜ਼ ਹੈ, ਅੱਖਾਂ ਦੇ ਬਹੁਤਾ ਨੇੜੇ ਨਾ ਲਾਇਓ ਕਿਉਂਕਿ ਇਹ ਏਰੀਆ ਜੇ ਡਰਾਈ ਹੋ ਜੇ ਨਾ ਤੇ ਫਿਰ ਇਹ, ਕਿਉਂਕਿ ਪਹਿਲਾਂ ਹੀ ਪਤਲਾ ਬਹੁਤ ਹੁੰਦੀ ਹੈ ਸਕਿਨ ਇਹ ਵਾਲੀ, ਤੇ ਇਹਨੂੰ ਆਪਾਂ ਡਰਾਈ ਨਹੀਂ ਕਰਨਾ। ਇੱਥੇ ਲਗਾ ਲਓ ਤੁਸੀਂ ਆਸੇ-ਪਾਸੇ ਹੋਰ, ਠੀਕ ਹੈ। ਆਈਬ੍ਰੋਜ਼ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਕੇ ਰੱਖਿਓ ਕਿਉਂਕਿ ਆਪਾਂ ਨੂੰ ਪਤਾ ਲੱਗ ਗਿਆ ਕਿ ਹੇਅਰ ਰਿਮੂਵਿੰਗ ਕਰਦਾ ਹੈ, ਇਸ ਕਰਕੇ ਥੋੜ੍ਹਾ ਜਿਹਾ ਇੱਥੇ ਇਹ ਵਾਲੇ ਏਰੀਏ 'ਚ ਬੇਸ਼ੱਕ ਤੁਸੀਂ ਸਿੱਧੀ ਉਹਨੂੰ ਨਾ ਰਗੜੋ ਟਿੱਕੀ ਨੂੰ, ਤੁਸੀਂ ਫੰਬੇ ਨਾਲ ਲਗਾ ਲਓ, ਕਾਟਨ ਨਾਲ, ਹੈ ਨਾ, ਤਾਂ ਕਿ ਆਪਣੇ ਆਈਬ੍ਰੋਜ਼ ਤੇ ਨਾ ਲੱਗ ਜੇ। ਤਾਂ ਇਹਨੂੰ ਵੀ ਉਵੇਂ ਹੀ ਕਰਨਾ ਹੈ, ਮਤਲਬ ਸੁੱਕਣ ਤੱਕ ਰੱਖਣਾ ਤੁਸੀਂ। ਜਦੋਂ ਸੁੱਕ ਜੂ, ਉਦੋਂ ਬਾਅਦ ਤੁਸੀਂ ਫੇਸ ਆਪਣਾ ਵਾਸ਼ ਕਰ ਲਓ। ਮਤਲਬ ਤੁਸੀਂ ਦੋਨੋਂ ਪ੍ਰੋਸੈਸ ਇਕੱਠੇ ਕਰਨੇ ਆ। ਮੈਂ ਤਾਂ ਇਕੱਠੇ ਕਰਨ ਲੱਗ ਗਈ ਅੱਜਕੱਲ੍ਹ। ਪਹਿਲਾਂ ਮੈਂ ਗਿੱਲੇ ਨਾਲ, ਗਰਮ ਪਾਣੀ ਵਾਲੀ ਟਿੱਕੀ ਜਿਹੀ ਨਾਲ ਇੱਥੇ ਘਸਾ ਲੈਂਦੀ ਹਾਂ ਤੇ ਉਦੋਂ ਬਾਅਦ ਉਹਨੂੰ ਠੰਡੀ ਕਰ ਲੈਂਦੀ ਹਾਂ, ਤੇ ਠੰਡੀ ਕਰਕੇ ਇੱਥੇ ਪਹਿਲਾਂ ਇੱਥੇ ਲਗਾ ਲੈਂਦੀ ਹਾਂ, ਤਾਂ ਕਿ ਜਦੋਂ ਨੂੰ ਮੱਥੇ ਤੇ ਲੈ ਕੇ ਜਾਵਾਂ, ਉਦੋਂ ਨੂੰ ਥੋੜ੍ਹਾ ਜਿਹਾ ਐ ਨਾ ਹੋਵੇ ਕਿ ਪਾਣੀ ਡਰਿਪ ਕਰਨ ਲੱਗ ਜੇ, ਤਾਂ ਬਸ ਫਿਰ ਇੱਥੇ ਲਗਾ ਲਈ। ਸੋ ਬਹੁਤ ਵਧੀਆ ਰਿਜ਼ਲਟ ਹੈ ਜੀ। ਤਿੰਨ ਬੰਦਿਆਂ ਦਾ ਤਾਂ ਤੁਹਾਡੇ ਸਾਹਮਣੇ ਆ ਗਿਆ, ਮੇਰੇ ਕੋਲ ਆ ਗਿਆ, ਮੇਰੀ ਰਿਲੇਟਿਵ ਨੇ ਦੱਸਤਾ, ਇੱਕ ਭੈਣ ਨੇ ਕਮੈਂਟ ਕਰਕੇ ਦੱਸਿਆ। ਜਿਹੜੀਆਂ ਭੈਣਾਂ ਫਟਕੜੀ ਵਾਲੀ ਵੀਡੀਓ ਤੋਂ ਬਾਅਦ ਫਟਕੜੀ ਯੂਜ਼ ਕਰਨੀ ਸ਼ੁਰੂ ਕੀਤੀ ਹੈ, ਉਹ ਵੀ ਤੁਸੀਂ ਹੁਣ ਨੋਟਿਸ ਕਰਿਓ ਤੁਹਾਡੇ ਕੀ ਚੇਂਜ ਆਈ ਹੈ। ਤੇ ਛੋਟੇ ਬੱਚਿਆਂ ਦੇ ਵੀ ਕਰ ਸਕਦੇ ਹੋ, ਜਿਵੇਂ ਯੰਗ ਕੁੜੀਆਂ ਦੇ ਵੀ, ਹੈ ਨਾ, ਹੇਅਰ ਦਿਖਣ ਲੱਗ ਜਾਂਦੇ ਨੇ ਬੱਚਿਆਂ ਦੇ, ਕੁੜੀਆਂ 12, 13, 15 ਸਾਲ ਦੀਆਂ, ਕਿਉਂਕਿ ਇਹ ਸਾਰੀ ਨੈਚੁਰਲ ਚੀਜ਼ਾਂ ਨੇ, ਇਹਦੇ 'ਚ ਕੋਈ ਦਿੱਕਤ ਨਹੀਂ ਹੈਗੀ, ਬਸ ਡਰਾਈਨੈਸ ਦਾ ਹੀ ਖਿਆਲ ਰੱਖਣਾ ਆਪਾਂ। ਉਹਦੇ ਵਾਸਤੇ ਤੁਸੀਂ ਕੋਈ ਵੀ ਮੋਇਸਚਰਾਈਜ਼ਰ ਜਿਹੜਾ ਤੁਸੀਂ ਲਾਉਂਦੇ ਹੋ ਉਹ ਲਗਾ ਲਓ, ਨਹੀਂ ਤਾਂ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਕੈਸਟਰ ਆਇਲ ਵਾਲਾ, ਉਹ ਤੁਸੀਂ ਕਰੀਮ ਬਣਾ ਕੇ ਰੱਖ ਲਓ, ਦੀ ਬੈਸਟ ਕਰੀਮ ਹੈ ਉਹ, ਕੁਝ ਕਰਨ ਦੀ ਜ਼ਰੂਰਤ ਨਹੀਂ ਗੀ। ਉਹਦੇ ਤੇ ਮੈਂ ਤੁਹਾਨੂੰ ਐਕਸਕਲੂਸਿਵਲੀ ਇੱਕ ਵੀਡੀਓ ਹੋਰ ਦੇ ਦੂੰਗੀ ਜੇ ਤੁਹਾਨੂੰ ਉਹਦੇ ਤੇ ਕੋਈ ਵੀ ਡਾਊਟ ਹੈ, ਕਿਉਂਕਿ ਮੈਂ ਇਹਦੇ ਵਿੱਚ ਮਿਕਸ ਤਾਂ ਨਹੀਂ ਕਰਨਾ ਚਾਹੁੰਦੀ ਕਿ ਇਹਨੂੰ ਆਪਾਂ ਸਪੈਸ਼ਲੀ ਹੇਅਰ ਰਿਮੂਵਿੰਗ ਵਾਸਤੇ ਹੀ ਰੱਖਾਂਗੇ। ਦੁਬਾਰਾ ਦੱਸ ਦਿੰਨੀ ਹੈ, ਕੋਈ ਵੀ ਏਜ ਹੈ ਤੁਹਾਡੀ, ਸੀਨੀਅਰ ਹੋ, ਜੂਨੀਅਰ ਹੋ, ਮਤਲਬ ਤੁਸੀਂ ਮੇਲ ਹੋ, ਫੀਮੇਲ ਹੋ, ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਨਾਲ। ਤੁਸੀਂ ਸਿੰਪਲ ਉਹ ਵਾਲੀ ਫਟਕੜੀ ਲੈਣੀ ਹੈ। ਹੁਣ ਫਟਕੜੀ ਕਿਹੜੀ ਹੈ ਕਿਹੜੀ ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ, ਸਾਰੀਆਂ ਇਹ, ਕਿਉਂਕਿ ਇਹਨਾਂ ਵਿੱਚ ਨਾ ਨਕਲੀ ਚੀਜ਼ਾਂ ਸਿਰਫ ਉਹ ਹੁੰਦੀਆਂ ਹੁੰਦੀਆਂ ਜਿਹੜੀਆਂ ਮਹਿੰਗੀਆਂ ਹੁੰਦੀਆਂ ਨੇ, ਸਸਤੀਆਂ ਚੀਜ਼ਾਂ 'ਚ ਡੁਪਲੀਕੇਟ ਚੀਜ਼ਾਂ ਨਹੀਂ ਆਉਂਦੀਆਂ, ਇਹ ਠੀਕ ਹੀ ਹੁੰਦੀਆਂ ਸਾਰੀਆਂ। ਤਾਂ ਤੁਸੀਂ ਇਹ ਫਟਕੜੀ ਲੈ ਲੈਣੀ ਹੈ ਜਿਹੜੀ ਵੀ ਤੁਹਾਡੇ ਆਸੇ-ਪਾਸੇ ਮਿਲਦੀ ਹੈ, ਬਸ ਲੈ ਆਓ। ਇਹੀ ਕੋਸ਼ਿਸ਼ ਕਰਿਓ ਕਿ ਟਿੱਕੀ ਵਾਲੀ ਹੁੰਦੀ ਜਿਹੜੀ ਉਹ ਲਿਓ, ਠੀਕ ਹੈ, ਕਿਉਂਕਿ ਜਿਹੜੇ ਉਹ ਪੀਸਿਸ ਹੁੰਦੇ ਨੇ ਨਾ, ਉਹ ਚੁੱਭ ਜਾਂਦੇ ਆ, ਕਰੜੀ ਹੁੰਦੀ ਹੈ ਨਾ, ਤਾਂ ਇਸ ਕਰਕੇ ਉਹ ਨਾ ਲਿਓ, ਜਿਹੜੀ ਉਹ ਸਾਬਣ ਟਾਈਪ ਹੁੰਦੀ ਹੈ ਦੇਖਣ 'ਚ, ਉਹ ਵਾਲੀ ਲੈ ਲੈਣੀ ਹੈ। ਤੇ ਉਹਨੂੰ ਤੁਸੀਂ ਜੇ ਪਿੰਡ 'ਚ ਤੁਹਾਡੇ ਨਾ ਮਿਲੇ, ਤੁਸੀਂ ਪਿੰਡ 'ਚੋਂ ਦੇਖ ਰਹੇ ਹੋ ਜਾਂ ਤੁਹਾਡੇ ਏਰੀਏ ਦੇ ਆਸ-ਪਾਸ ਨਹੀਂ ਮਿਲਦੀ, ਤਾਂ ਤੁਸੀਂ ਸ਼ਹਿਰੋਂ ਮੰਗਾ ਲਓ, ਸਾਲਾਂ ਤੱਕ ਚੱਲੀ ਜਾਂਦੀ ਹੈ, ਕੋਈ ਬਾਹਲੀ ਨਹੀਂ ਘਸਦੀ ਗੀ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਨਹਾਉਣ ਤੋਂ ਬਾਅਦ ਇੱਥੇ ਇੰਨੇ ਏਰੀਏ ਜਿੱਥੇ ਤੁਹਾਡੇ ਜ਼ਿਆਦਾ ਵਾਲ ਹੈ, ਉੱਥੇ ਤੁਸੀਂ ਗਰਮ ਪਾਣੀ ਦੇ ਵਿੱਚ ਡੁਬੋ ਕੇ ਲਗਾਉਣਾ। ਜਿੱਥੇ ਤੁਹਾਨੂੰ ਫਾਈਨ ਲਾਈਨਸ ਜਾਂ ਝੁਰੜੀਆਂ ਕਰਕੇ ਚਾਹੀਦੀ ਹੈ ਉਹ, ਜਾਂ ਦਾਗਾਂ ਕਰਕੇ ਚਾਹੀਦੀ ਹੈ, ਤੁਹਾਡੇ ਦਾਗ ਪੈ ਗਏ ਹੋਏ ਆ, ਉਹ ਫਿਰ ਤੁਸੀਂ ਠੰਡੇ ਪਾਣੀ ਨਾਲ ਯੂਜ਼ ਕਰਨੀ ਹੈ, ਠੀਕ ਹੈ। ਤੇ ਰਿਜ਼ਲਟ ਇਹਦਾ ਬਹੁਤ ਵਧੀਆ ਹੈ। ਇਹ ਕੋਈ ਨਹੀਂ ਹੈਗਾ ਕਿ ਕਿੰਨੇ ਦਿਨ ਵਰਤਾਂ, ਜਿੰਨੇ ਚਿਰ ਮਰਜ਼ੀ ਵਰਤ ਸਕਦੇ ਹੋ, ਕੋਈ ਇਸ਼ੂ ਨਹੀਂਗਾ। ਮੈਨੂੰ 15 ਤੋਂ 20 ਦਿਨ ਤੋਂ, 20 ਦਿਨ ਤਾਂ ਮੈਨੂੰ ਲੱਗਦਾ ਘੱਟੋ ਘੱਟ ਮੈਨੂੰ ਹੋ ਹੀ ਗਏ ਯੂਜ਼ ਕਰਦੀ ਨੂੰ, ਕੋਈ ਦਿੱਕਤ ਨਹੀਂ, ਕੋਈ ਐਕਸਟਰਾ ਡਰਾਈਨੈਸ ਨਹੀਂ ਕਰਦੀ। ਤੁਸੀਂ ਨਾਲ ਦੀ ਨਾਲ ਆਪਣਾ ਮੋਇਸਚਰਾਈਜ਼ਰ ਯੂਜ਼ ਕਰੋ, ਡਰਾਈਨੈਸ ਨਹੀਂ ਹੋਊਗੀ, ਠੀਕ ਹੈ ਨਾ। ਵੈਸੇ ਵੀ ਤੁਸੀਂ ਨਹਾ ਕੇ ਜਦੋਂ ਆਉਂਦੇ ਹੋ ਨਾ, ਤਾਂ ਡਰਾਈਨੈਸ ਹੋਣ ਨੂੰ ਰੋਕਣ ਦਾ ਇੱਕ ਤਰੀਕਾ ਹੁੰਦਾ ਕਿ ਤੁਸੀਂ ਫਟਾਫਟ ਆਪਣਾ ਬਾਕੀ ਕੰਮ ਫੇਰ ਕਰਨੇ ਆ, ਨਹਾ ਕੇ ਨਾਲ ਦੀ ਨਾਲ ਪਹਿਲਾਂ ਮੋਇਸਚਰਾਈਜ਼ ਕਰ ਲਓ ਆਪਣੇ ਫੇਸ ਨੂੰ, ਜੋ ਵੀ ਤੁਸੀਂ ਲਗਾਉਣਾ ਉਹ ਲਗਾ ਲਓ। ਉਸ ਤੋਂ ਬਾਅਦ ਤੁਸੀਂ ਆਪਣੇ ਫਿਰ ਇੱਕ ਚੀਜ਼ ਦਾ ਖਿਆਲ ਰੱਖਣਾ, ਪਰ ਜੇ ਤੁਸੀਂ ਕਰੀਮ ਲਗਾ ਲਈ, ਮੋਇਸਚਰਾਈਜ਼ਰ ਨੂੰ ਹੱਥ ਲਾ ਲਏ, ਹੋਰ ਕਰ ਲਿਆ, ਜੇ ਹੋਮਮੇਡ ਨਹੀਂ ਹੈ ਤਾਂ ਫਿਰ ਤੁਸੀਂ ਆਪਣੇ ਹੱਥ ਧੋ ਲੈਣੇ ਆ ਪਹਿਲਾਂ, ਫਿਰ ਕੰਘੀ ਕਰਨੀ ਹੈ, ਕਿਉਂਕਿ ਉਹ ਕਰੀਮ ਵਾਲੇ ਹੱਥ ਕਈ ਵਾਰੀ ਜਿਹੜੇ ਆ ਵਾਲ ਚਿੱਟੇ ਹੋਣ ਦਾ ਇੱਕ ਕਾਰਨ ਬਣ ਜਾਂਦੇ ਆ। ਸੋ ਇਹ ਚੀਜ਼ਾਂ ਦਾ ਖਿਆਲ ਰੱਖਣਾ ਹੈ। ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੀ ਰਿਸਰਚ ਜਿਹੜੀ ਆ ਉਹ ਸਕਸੈਸਫੁਲ ਰਹੀ, ਸਾਡੇ ਇਹ ਵੱਡੀ ਇੱਕ ਸਮੱਸਿਆ ਹੱਲ ਹੋ ਗਈ। ਮੇਰੀ ਤਾਂ ਖੁਦ ਦੀ ਵੀ ਇਹ ਸਮੱਸਿਆ ਸੀਗੀ। ਉਹ ਜਿਹੜਾ ਆਟੇ ਵਾਲਾ ਪ੍ਰੋਸੈਸ ਹੈ, ਉਹਦਾ ਰਿਜ਼ਲਟ ਹੈ ਤਾਂ ਹੈ, ਪਰ ਇੱਕ ਤਾਂ ਦੇਰ ਬਾਅਦ ਹੈ, ਇੱਕ ਕਰਨ ਦਾ ਝੰਜਟ ਬਹੁਤ ਹੈ। ਇਹਦਾ ਬਿਲਕੁਲ ਕੋਈ ਝੰਜਟ ਨਹੀਂ, ਤੁਸੀਂ ਈਜ਼ੀਲੀ ਇਹਨੂੰ ਕਰ ਸਕਦੇ ਹੋ। ਤੇ ਜਦੋਂ ਵੀ ਤੁਸੀਂ ਮਤਲਬ ਵਾਸ਼ਰੂਮ 'ਚ ਜਾਣਾ, ਉੱਥੇ ਰੱਖ ਲਓ, ਤੇ ਫਿਰ ਨਹਾਉਣ ਤੋਂ ਬਾਅਦ ਤੁਸੀਂ ਨਾ ਆਪਣੇ ਅੰਡਰ ਆਰਮਸ ਤੇ ਲਗਾ ਲਓ, ਇੱਕ ਲੇਅਰ ਇੱਕ ਦੋ ਵਾਰੀ ਘਸਾ ਲਓ ਤੇ ਉਹਨੂੰ ਨਹੀਂ ਵਾਸ਼ ਕਰਨਾ ਫਿਰ, ਉਹਨੂੰ ਉਵੇਂ ਹੀ ਰੱਖਣਾ, ਠੀਕ ਹੈ। ਤੇ ਉਹਨੂੰ ਸਾਰਾ ਦਿਨ ਆਈਂ ਰੱਖਣਾ, ਕੋਈ ਸਾਈਡ ਇਫੈਕਟ ਨਹੀਂ ਆਊਗਾ ਤੁਹਾਨੂੰ, ਬਹੁਤ ਵਧੀਆ ਸਾਰਾ ਦਿਨ ਫਰੈਸ਼ ਰਹੋਗੇ, ਕੋਈ ਸਮੈਲ ਨਹੀਂ ਆਊਗੀ, ਕੁਛ ਨਹੀਂ ਹੋਊਗੀ ਬਾਡੀ 'ਚੋਂ। ਬਾਡੀ ਓਡਰ ਦੀ ਜਿਹਨੂੰ ਵੀ ਸਮੱਸਿਆ ਹੈਗੀ ਹੈ, ਉਹ ਇਹਨੂੰ ਯੂਜ਼ ਕਰੋ। ਹੁਣ ਆਪਣੇ ਘਰ 'ਚੋਂ ਤੁਸੀਂ ਫਟਕੜੀ ਕਦੇ ਖਤਮ ਨਹੀਂ ਕਰਨੀ ਗੀ, ਹਮੇਸ਼ਾ ਆਪਣੇ ਘਰ 'ਚ ਰੱਖਣੀ ਹੈ। ਬਹੁਤ ਬਹੁਤ ਵਧੀਆ ਰਿਜ਼ਲਟ ਨੇ ਇਹਦੇ। ਥੋੜ੍ਹੀ ਜਿਹੀ ਜਲਣ ਹੁੰਦੀ ਹੈ ਜਦੋਂ ਆਪਾਂ ਲਾਉਂਦੇ ਹਾਂ, ਉਹ ਤਾਂ ਹੁੰਦੀ ਹੈ ਕਿਉਂਕਿ ਡਰਾਈਨੈਸ ਕਰਕੇ ਕਈ ਵਾਰੀ ਕੱਟਸ ਆ ਜਾਂਦੇ ਨੇ ਬਰੀਕ, ਜਿਹੜੇ ਸਾਨੂੰ ਪਤਾ ਵੀ ਨਹੀਂ ਲੱਗਦੇ, ਪਰ ਉਹ ਫਿਰ ਉਹ ਰਿਕਵਰ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਜਲਣ ਵੀ ਹੋਣੋਂ ਹਟ ਜਾਂਦੀ। ਇੱਕ ਦੋ ਯੂਜ਼ ਦੇ ਵਿੱਚ ਹੁੰਦੀ ਹੈ, ਫਿਰ ਨਹੀਂ ਹੁੰਦੀ ਗੀ, ਫਿਰ ਹੋ ਜਾਂਦਾ। ਸੋ ਭੈਣੋ, ਬਹੁਤ Research ਕਰਕੇ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਂਦੀ ਹੈ ਤੇ ਸ਼ੇਅਰ ਕਰਨ ਵਾਲੀ ਕਮੀ ਨਾ ਕਰਿਓ, ਕਿਉਂਕਿ ਬਹੁਤ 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 ਲੋਕਾਂ ਦੀ ਇਹ ਸਮੱਸਿਆ ਹੈ ਤੇ ਇਹ ਸਮੱਸਿਆ ਦਾ ਹੱਲ ਹੋਣਾ ਬਹੁਤ ਜ਼ਰੂਰੀ ਸੀ। ਲੇਜ਼ਰ ਪ੍ਰੋਸੈਸ ਵਗੈਰਾ ਚੱਲ ਰਹੇ ਨੇ, ਬਟ ਉਹ ਕੋਸਟਲੀ ਵੀ ਨੇ, ਸੋ ਸਾਰਿਆਂ ਦੇ ਵੱਸ 'ਚ ਵੀ ਨਹੀਂ ਹੁੰਦਾ ਉਹ। ਤੇ ਇਸ ਕਰਕੇ ਆਪਾਂ ਇਸ ਚੀਜ਼ ਨੂੰ ਪਲੀਜ਼ ਪਲੀਜ਼, ਮੇਰੀ ਵੀ ਰਿਕੁਐਸਟ ਹੀ ਸਮਝ ਲਓ ਤੁਸੀਂ ਕਿ ਇਹਨੂੰ ਜ਼ਰੂਰ ਸ਼ੇਅਰ ਕਰਨਾ। ਮੈਨੂੰ ਇਸ ਲਈ ਨਹੀਂ ਕਿ ਮੇਰੀ ਵੀਡੀਓ ਵਾਇਰਲ ਕਰਨੀ ਆ ਆਪਾਂ, ਇਸ ਲਈ ਕਿ ਬਹੁਤ ਸਾਰੇ ਬੰਦਿਆਂ ਦੀ ਸਮੱਸਿਆ ਹੱਲ ਹੋ ਜਾਵੇ। ਵਾਇਰਲ ਵੂਰਲ ਦਾ ਆਪਾਂ ਨੂੰ ਕੋਈ ਚੱਕਰ ਨਹੀਂਗਾ, ਕਿਉਂਕਿ ਆਪਾਂ ਤਾਂ ਵੀਡੀਓ ਬਣਾਉਂਦੇ ਹੀ ਇਸ ਲਈ ਹੈ ਕਿ ਬਹੁਤ ਸਾਰੀਆਂ ਦਿੱਕਤਾਂ ਜਿਹੜੀਆਂ ਹੈਗੀਆਂ, ਜਿਹੜੀਆਂ ਐਕਸਪੀਰੀਅੰਸ ਮੇਰੇ ਨੇ, ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਤੇ ਤੁਹਾਡੀਆਂ ਪ੍ਰੋਬਲਮਸ ਸੋਲਵ ਹੋ ਜਾਣ, ਠੀਕ ਹੈ। ਸੋ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸ਼ੇਅਰ ਵੀ ਕਰੋਗੇ ਤੇ ਆਪਣੇ ਜਿਹੜੇ ਹੋਰ ਤੁਹਾਡੇ ਇਹਦੇ ਨਾਲ ਰਿਲੇਟਡ, ਅੱਛਾ ਹਾਂ, ਜਿਹੜੀ ਪਹਿਲੀ ਵੀਡੀਓ ਤੁਸੀਂ ਦੇਖ ਲਿਓ, ਜੇ ਕੋਈ ਉਹਦੇ 'ਚ ਇਸ਼ੂਜ਼ ਹੋਣਗੇ ਤੁਹਾਡੇ, 6 ਦਿਨ ਪਹਿਲਾਂ ਆਈ ਸੀਗੀ ਜਾਂ ਫਟਕੜੀ ਨੂੰ ਲੈ ਕੇ ਵੀਡੀਓ, ਉਹ ਜ਼ਰੂਰ ਦੇਖ ਲਿਓ ਤੁਸੀਂ। ਬਹੁਤ ਸਾਰੀਆਂ ਤੁਹਾਡੀਆਂ ਇਸ਼ੂਜ਼ ਉੱਥੋਂ ਵੀ ਸੋਲਵ ਹੋ ਜਾਣਗੀਆਂ। ਬਾਡੀ ਓਡਰ ਆਉਂਦੀ ਹੈ ਤਾਂ ਲਾਸਟ ਵਾਲਾ ਜਿਹੜਾ ਕੱਪ ਹੈ, ਉਹਨੂੰ ਤੁਸੀਂ ਇੱਦਾਂ ਹੀ ਭਰ ਕੇ ਪਿੰਡੇ ਤੇ ਪਾ ਲਓ ਜਾਂ ਬਾਲਟੀ 'ਚ ਹੀ ਸਿੱਟ ਲਓ ਥੋੜ੍ਹੀ ਜਿਹੀ ਫਟਕੜੀ ਤੇ ਪਾਊਡਰ ਬਣਾ ਕੇ, ਤੇ ਉਹਨੂੰ ਤੁਸੀਂ ਯੂਜ਼ ਕਰੋ। ਪੂਰਾ ਦਿਨ ਪਿੰਡੇ 'ਚ ਕੋਈ ਸਮੈਲ ਨਹੀਂ ਆਊਗੀ। ਬਹੁਤ ਸਾਰੇ ਬੰਦਿਆਂ ਦੀ, ਮਤਲਬ ਬੰਦੇ ਮੀਨਸ ਲੇਡੀਜ਼, ਜੈਂਟਸ ਐਂਡ ਜੋ ਵੀ ਪਰਸਨਸ ਦੀ ਇਹ ਪ੍ਰੋਬਲਮ ਹੈਗੀ ਹੈ, ਹੁੰਦੀ ਹੈ, ਤੇ ਅਸੀਂ ਕਈ ਵਾਰੀ ਉਹ ਦੱਸ ਵੀ ਨਹੀਂ ਪਾਉਂਦੇ ਗੇ ਸਾਰਿਆਂ ਨੂੰ। ਸੋ ਇਸ ਕਰਕੇ ਇਹਨਾਂ ਛੋਟੀਆਂ ਛੋਟੀਆਂ ਪ੍ਰੋਬਲਮਸ ਦਾ ਬਹੁਤ ਵਧੀਆ ਸੋਲੂਸ਼ਨ ਹੈ ਇਹ, ਤੇ ਇਹ ਤੁਸੀਂ ਕਰਨਾ। ਸੋ ਇੱਕੋ ਹੀ ਲਾਈਫ ਹੈ, Enjoy ਕਰਦੇ ਰਹੋ, ਦੂਜਿਆਂ ਦੀ ਮਦਦ ਕਰਦੇ ਰਹੋ, ਖੁਸ਼ ਰਹੋ ਤੇ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ। ਮਿਲਾਂਗੇ ਅਗਲੀ ਵੀਡੀਓ 'ਚ।